ਲੈ ਵੀ ਦੋਸਤੋ, ਖੁਸ਼ੀ ਵਾਲੀ ਗੱਲ ਦੱਸ ਦਈਏ ਵੀ ਆਪਣਾ ਗੁਰਬਾਜ ਭਾਈ ਬਿਨਾਂ ਟਾਇਰਾਂ ਤੋਂ ਚਲਾਉਣ ਲੱਗ ਗਿਆ ਸਾਈਕਲ ਹੀ। ਤੇ ਹੁਣ ਲਿਆਉਣੀ ਪਊ ਇਹਨੂੰ ਨਵੀਂ ਸਾਈਕਲ ਹੀ। ਲਿਆਉਣੀ ਤਾਂ ਪੈਣੀ ਹੈ, ਕਿਉਂਕਿ ਨਵੀਂ ਸਾਈਕਲ ਹੀ ਤਾਂ ਇਹ ਵੀ ਪਹਿਲਾਂ ਸੀ, ਪਰ ਇਹ ਆਪਾਂ ਸੜਕ ਤੋਂ ਡਰਦਿਆਂ ਨੇ ਤਾਹਾਂ ਧਰਤੀ ਸੀ। ਪਰ ਅੱਜ ਮੌਕਾ ਮਿਲਿਆ ਸੀ ਜਦੋਂ ਵੀ ਥੋੜੀ ਜੀ ਵੀ ਖਰਾਬ ਨਾ ਹੋ ਜੇ, ਵੀ ਆਪਾਂ ਦੇ ਦਿੰਨੇ ਆ ਇਹਨੂੰ। ਤੇ ਜਦੋਂ ਦੀ ਸਾਈਕਲ ਇਹਨੂੰ ਦਿੱਤੀ ਆ, ਪਤੰਦਰ ਇਹ ਆਪ ਹੀ ਟ੍ਰੇਡ ਹੋ ਗਿਆ, ਐਨ ਸਿੱਖ ਗਿਆ। ਕਹਿੰਦਾ ਮੈਨੂੰ ਚਾਚੂ ਬਿਨਾਂ ਟਾਇਰਾਂ ਤੋਂ ਹੀ ਮੈਨੂੰ ਚਲਾਉਣ ਲੱਗ ਗਿਆ, ਇਹਦਾ ਚਾਅ ਚੱਕਿਆ ਨਹੀਂ ਜਾਂਦਾ। ਹੁਣ ਇਹਨੂੰ ਘੱਟੋ ਘੱਟ ਦੋ ਢਾਈ ਘੰਟੇ ਹੋ ਗਏ ਐਵੇਂ ਜਿੱਕਰੀ ਦਬੱਲੀ ਫਿਰਦਾ। ਘਰੋਂ ਬਾਹਰ ਇਹ ਜਾਂਦਾ ਨਹੀਂ, ਘਰੇ ਘਰੀ ਰਹਿੰਦਾ। ਤੇ ਮੈਂ ਲੱਗਦਾ ਯਾਰ ਵੀ ਪਹਿਲਾਂ ਵਾਲੇ ਆਪਾਂ ਸਾਈਕਲ ਪਤਾ ਨਹੀਂ ਮਸਾਂ ਮਸਾਂ ਸਿੱਖੇ ਸੀ ਬਈ, ਅੱਧੀ ਸਾਈ ਅੱਧੀ ਕੈਂਚੀ, ਫਿਰ ਪੂਰੀ ਕੈਂਚੀ, ਫਿਰ ਤਾਹਾਂ ਚੜ੍ਹਨ ਸਿੱਖੇ ਸੀ। ਤੇ ਅੱਜ ਦੇ ਬੱਚੇ ਮੈਨੂੰ ਲੱਗਦਾ ਵੀ ਅੱਧੇ ਸਾਈਕਲ ਦਾ ਪੇਟ ਦੇ ਵਿੱਚ ਹੀ ਸਿੱਖ ਲੈਂਦੇ ਆ, ਕਿਉਂਕਿ ਅੱਜ ਦਾ ਸਿਸਟਮ ਹੀ ਇਦਾਂ ਦਾ ਭਰਾਵੋ, ਸਾਈਕਲੀਆਂ, ਮੋਟਰਸਾਈਕਲ, ਸਾਈਕਲੀਆਂ ਜੀਆਂ। ਉਦੋਂ ਆਪਣੇ ਵੇਲੇ ਜ਼ਮਾਨਾ ਜਿਹਾ ਥੋੜ੍ਹਾ ਜਿਹਾ ਹੋਰ ਸੀ, ਉਦੋਂ ਤਾਂ ਸਾਲੇ ਸਾਈਕਲ ਹੁੰਦੇ ਸੀ, ਬਾਪੂ ਨਾ ਦਿੰਦੇ ਸੀ ਨਾ ਕਰਦੇ ਸੀ। ਤੇ ਇਹਨਾਂ ਦੀ ਜ਼ਿੰਦਗੀ ਆ ਭਾਈ।